ਹਾਂਜੀ ਦੋਸਤੋ, ਇਸ ਟਾਈਮ ਅਸੀਂ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਦੀ ਕੋਠੀ ਅੱਗੇ ਪਹੁੰਚੇ ਹਾਂ ਤੇ ਤੁਹਾਨੂੰ ਪਤਾ ਹੀ ਆ ਕਿ ਚਾਰ ਤਰੀਕ ਨੂੰ ਆ ਜਿਹੜਾ ਉਹ ਮਜ਼ਦੂਰਾਂ ਵੱਲੋਂ ਵੱਖ-ਵੱਖ ਕੈਬਨਿਟ ਮਿਨਿਸਟਰ ਉਹਨਾਂ ਦੀਆਂ ਕੋਠੀਆਂ ਦਾ ਜਿਹੜਾ ਉਹ ਘਿਰਾਓ ਕੀਤਾ ਜਾਣਾ ਸੀਗਾ। ਸੋ ਇਸ ਟਾਈਮ ਅਸੀਂ ਕੁਲਤਾਰ ਸੰਧਵਾਂ ਦੀ ਕੋਠੀ ਅੱਗੇ ਵੱਖ-ਵੱਖ ਥਾਵਾਂ ਦੇ ਉੱਤੇ ਮਜ਼ਦੂਰ ਆ ਜਿਹੜੇ ਉਹ ਇਕੱਤਰ ਹੋ ਰਹੇ ਆ। ਇੱਥੇ ਵੀ ਹਜੇ ਟੈਂਟ ਲੱਗ ਰਿਹਾ ਤੇ ਮਜ਼ਦੂਰਾਂ ਵੱਲੋਂ ਆ ਜਿਹੜਾ ਉਹ ਇੱਥੇ ਇਕੱਤਰ ਹੋਇਆ ਜਾ ਰਿਹਾ। ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਪਿੰਡਾਂ ਤੋਂ ਆ ਜਿਹੜੇ ਮਜ਼ਦੂਰ ਇੱਥੇ ਪਹੁੰਚ ਰਹੇ ਆ। ਸੋ ਇਹਨਾਂ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਉਹ ਆਮ ਬੁਨਿਆਦੀ ਆ, ਤਾਂ ਦਿਹਾੜੀ ਦਾ ਮਾਮਲਾ ਹੈਗਾ, ਨਰੇਗਾ ਦੇ ਕੰਮ ਦਾ ਮਾਮਲਾ ਹੈਗਾ, ਜਾਂ ਫਿਰ ਇਸ ਤੋਂ ਇਲਾਵਾ ਜੋ ਕਰਜ਼ੇ ਫਾਈਨਾਂਸ ਕੰਪਨੀਆਂ ਦੁਆਰਾ ਮਜ਼ਦੂਰਾਂ ਨੂੰ ਦਿੱਤੇ ਹੈਗੇ ਆ ਉਹਨਾਂ ਦੀ ਮਾਫੀ ਦਾ ਮਾਮਲਾ ਹੈਗਾ, ਪੰਜ ਪੰਜ ਮਰਲੇ ਪਲਾਟ ਉਹ ਮਾਮਲਾ ਹੈਗਾ। ਇਸ ਤੋਂ ਇਲਾਵਾ ਹੋਰ ਵੀ ਅਨੇਕਾਂ ਮਾਮਲੇ ਆ ਜਿਹੜੇ ਇਹਨਾਂ ਮਜ਼ਦੂਰਾਂ ਦੇ ਆ ਤੇ ਮਜ਼ਦੂਰ ਆਪਦੇ ਮੰਗਾਂ ਮਸਲਿਆਂ ਨੂੰ ਲੈ ਕੇ ਆ ਜਿਹੜਾ ਅੱਜ ਵੱਖ-ਵੱਖ ਕੈਬਨਿਟ ਮਿਨਿਸਟਰਾਂ ਦੇ ਦਫ ਅ, ਘਰਾਂ ਦੇ ਅੱਗੇ ਆ ਜਿਹੜੇ ਉਹ ਪਹੁੰਚੇ ਹੋਏ ਆ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕਰੜੇ ਪ੍ਰਬੰਧ ਆ ਜਿਹੜੇ ਉਹ ਇੱਥੇ ਕੀਤੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਗੱਲਬਾਤ ਕਰਾਂਗੇ। ਹੋਰ ਬਾਈ ਜੀ, ਕੀ ਹਾਲ ਆ ਜੀ?
ਠੀਕ ਹੈ ਬਾਈ ਜੀ, ਬਹੁਤ ਵਧੀਆ ਜੀ।
ਅੱਛਾ, ਅੱਜ ਇੱਥੇ ਪਹੁੰਚੇ ਹੋ ਬਾਈ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਪਹੁੰਚੇ ਹੋ?
ਉਹਦੇ 'ਚ ਵੀਰ ਜੀ ਅੱਜ ਲਗਭਗ ਮਜ਼ਦੂਰਾਂ ਦੀਆਂ ਜਿਹੜੀਆਂ ਅਹਿਮ ਤੇ ਬੁਨਿਆਦੀ ਮੰਗਾਂ, ਲਗਾਤਾਰ ਮਜ਼ਦੂਰ ਆ ਜਿਹੜੇ, ਅ, ਜਿਹਨੂੰ ਆਪਾਂ ਕਹਿ ਦਈਏ ਪਲਾਟਾਂ ਲਈ, ਆਪਦੇ ਰੁਜ਼ਗਾਰ ਲਈ, ਸੱਤ ਸੌ ਰੁਪਈਆ ਦਿਹਾੜੀ ਲਈ, ਜਿਹਨੂੰ ਜਾਂ ਆਪਾਂ ਕਹਿ ਦਈਏ ਕਿ ਲਾਲ ਲਕੀਰ 'ਚ ਜਿਹੜੇ ਲੋਕ ਰਹਿ ਰਹੇ ਆ ਉਹ ਮਾਲਕੀ ਹੱਕਾਂ ਵਾਸਤੇ, ਪੰਜ ਹਜ਼ਾਰ ਰੁਪਈਆ ਪੈਨਸ਼ਨ ਵਾਸਤੇ ਔਰ ਮਜ਼ਦੂਰਾਂ ਦੀ ਸਮੁੱਚਾ ਕਰਜ਼ਾ ਮਾਫੀ। ਔਰ ਜੋ ਭਗਵੰਤ ਮਾਨ ਸਰਕਾਰ ਅ, ਮਜ਼ਦੂਰਾਂ ਨਾਲ ਵਾਅਦੇ ਕਰਕੇ ਮੀਟਿੰਗ ਦੇ ਉਹ ਭੱਜ ਗਈ ਆ, ਕਈ ਵਾਰੀ ਭੱਜੀ ਹੈਗੀ ਆ, ਉਸ ਵਾਅਦਾ ਖਿਲਾਫੀ ਦੇ ਖਿਲਾਫ ਅੱਜ ਕੁਲਤਾਰ ਸੰਧਵਾਂ ਦੇ ਹੋਰ ਬਹੁਤ ਸਾਰੇ ਮੰਤਰੀਆਂ ਦੇ ਘਰਾਂ ਦੇ ਘਰ ਘਿਰਾਓ ਆ ਜਿਹੜੇ ਸਾਂਝੇ ਮਜ਼ਦੂਰ ਮੋਰਚੇ ਵੱਲੋਂ ਕੀਤੇ ਜਾ ਰਹੇ ਆ, ਜਿਹਦੀ ਕੜੀ ਵਜੋਂ ਅੱਜ ਕੁਲਤਾਰ ਸੰਧਵਾਂ ਦਾ ਜਿਹੜਾ ਅੱਜ ਇਹ ਪ੍ਰੋਗਰਾਮ ਹੈ ਜਿਹੜਾ ਉਹਦੇ ਘਿਰਾਓ ਦਾ ਅੱਜ ਦਿੱਤਾ ਗਿਆ। ਮਜ਼ਦੂਰਾਂ ਦੀਆਂ ਭਖਦੀਆਂ ਮੰਗ- ਮੰਗਾਂ ਹੈਗੀਆਂ, ਪਰ ਪੰਜਾਬ ਸਰਕਾਰ ਜਿਹਨੂੰ ਆਪਾਂ ਕਹਦੀਏ ਕੁੰਭਕਰਨੀ ਨੀਂਦ ਸੁੱਤੀ ਆ, ਉਸ ਨੀਂਦ ਤੋਂ ਜਗਾਉਣ ਵਾਸਤੇ ਸਾਂਝੇ ਮਜ਼ਦੂਰ ਮੋਰਚੇ ਵੱਲੋਂ ਅੱਜ ਇਹ ਪ੍ਰੋਗਰਾਮ ਹੈ ਦਿੱਤਾ ਗਿਆ।